ਦੋਸਤੋ, ਜਿਵੇਂ ਕਿ ਝਾੜੂ ਵਾਲਿਆਂ ਦੀ ਦਿੱਲੀ 'ਚ ਹਾਰ ਹੋਈ ਏ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਝਾੜੂ ਪਾਰਟੀ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਲੋਕਾਂ ਵੱਲੋਂ। ਤਾਂ ਆਹ ਵੀਡੀਓ ਵੀ ਉੱਥੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਿਆਂ ਦੇ ਵੱਲੋਂ ਝਾੜੂ ਵਾਲੀ ਪਾਰਟੀ ਨੂੰ ਟਰੋਲ ਕੀਤਾ ਜਾ ਰਿਹਾ ਆ। ਤੁਸੀਂ ਅੱਗੇ ਵੀਡੀਓ ਵੇਖੋ, ਤਾਂ ਵੀਡੀਓ ਚੰਗੀ ਲੱਗੀ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਠੋਕ ਦੇ ਝਾੜੂ ਵਾਲੇ।
ਹਾਂ, ਦਿੱਲੀ 'ਚ ਕਰਤਾ ਕੰਮ।
ਠੋਕ ਤੇ ਬਾਈ। ਜਮਾਂ ਕੂਚੀ ਤੋਂ ਬਾਅਦ ਕੂਚੀ ਬਣਾ ਦੀ ਝਾੜੂ ਦੀ।
ਲੈ ਮਿੱਤਰੋ, ਗੱਲ ਸੁਣ ਲਓ ਹੁਣ। ਉਹ ਜਿਹੜੇ ਵਿਚਾਰੇ ਬਾਹਰੋਂ ਆਏ ਸੀ ਨਾ ਡਿਪੋਰਟ ਹੋ ਕੇ, ਉਹਨਾਂ ਦਾ ਤਾਂ ਬਹੁਤ ਜਲੂਸ ਕੱਢਿਆ ਸੀ। ਹੁਣ ਜਿਹੜਾ ਜੁੱਲੀ ਚੱਕ ਮਹਿਕਮਾ ਆਪਣੇ ਪੰਜਾਬ ਵਾਲੇ ਗਏ ਸੀ ਨਾ ਦਿੱਲੀੋਂ ਦਿੱਲੀ ਵੱਲ ਵੋਟਾਂ ਮੰਗਣ, ਗਲੀਆਂ 'ਚ ਫਿਰਦੇ ਸੀ, ਹੁਣ ਇਹਨਾਂ ਦਾ ਮਾਣ ਤਾਣ ਕਰਿਓ ਜਦੋਂ ਪੰਜਾਬ ਆਉਣਗੇ। ਪਹਿਲਾਂ ਤਾਂ ਇੱਥੇ ਬੇੜਾ ਗਰਕ ਕਰਕੇ ਗਏ ਸੀ ਤੇ ਰਹਿੰਦੀ ਖੁੰਦੀ ਕਸਰ ਉੱਥੇ ਕੱਢਿਆ ਏ। ਹੁਣ ਨਹੀਂ ਪੈਂਦਾ ਫੋਹ ਤੁਹਾਡਾ, ਜੁੱਤੀਆਂ ਇੱਥੇ ਵੀ ਪੈਣਗੀਆਂ ਤੁਹਾਡੇ। ਫਾਇਆ ਹੀ ਆ।
ਬਾਕੀ ਦੋਸਤੋ, ਝਾੜੂ ਪਾਰਟੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।